ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਹਾਂ ਇੱਕ ਬੇਨਤੀ ਲੈ ਕੇ, ਇੱਕ ਅਪੀਲ ਲੈ ਕੇ, ਕਿਉਂਕਿ ਸਾਨੂੰ ਪਤਾ ਤੁਸੀਂ ਸਾਡੀ ਬੇਨਤੀ ਸੁਣ ਲੈਂਦੇ ਹੋ, ਸਾਡੀ ਅਪੀਲ ਸੁਣ ਲੈਂਦੇ ਹੋ। ਮੇਰੇ ਨਾਲ ਵੀਰ ਮੌਜੂਦ ਆ, ਕੋਟਫਤੂਈ ਪਿੰਡ ਤੋਂ ਇੱਥੇ ਆਏ ਹੋਏ ਆ। ਇਹਨਾਂ ਦੀ ਮਹਿੰਦਰਾ ਮੈਕਸੀਮੋ ਜਿਹੜੇ chota hathi ਗੱਡੀ ਹੈ, ਉਹ ਚੱਕ ਹੋ ਗਈ ਹੈ। ਦੇਖੋ ਹੁੰਦਾ ਕੀ ਹੈ, ਇੱਕ ਦਰਮਿਆਨੇ ਪਰਿਵਾਰ ਦਾ ਵਿਅਕਤੀ ਇਹ ਸੋਚਦਾ ਕਿ ਚਲ ਦੁਕਾਨ ਲਾ ਲੂੰਗਾ ਤਾਂ ਮੇਰੇ ਕੁਝ ਅਰਨਿੰਗ ਹੋ ਜਾਏਗੀ, ਲੇਕਿਨ ਇਹਨਾਂ ਨਾਲ ਧੱਕਾ ਬਹੁਤ ਵੱਡਾ ਹੋਇਆ। ਪੂਰੀ ਡਿਟੇਲ ਅਸੀਂ ਇਹਨਾਂ ਤੋਂ ਜਾਣ ਲੈਣੀ ਆ, ਪਰ ਸਾਨੂੰ ਉਮੀਦ ਹੈ ਤੁਸੀਂ ਸਾਥ ਦਿਓਗੇ ਤਾਂ ਉਹਨਾਂ ਦੀ ਮਦਦ ਹੋ ਜਾਏਗੀ। ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਜੀ।
ਅੱਛਾ, ਪੂਰਾ ਜਿਹੜਾ ਵਾਕਿਆ ਤੁਹਾਡੇ ਨਾਲ ਬੀਤਿਆ ਹੈ ਉਹ ਸਮਝਾ ਦਿਓ ਇੱਕ ਵਾਰੀ।
ਜਿੱਦਾਂ ਸਰ ਜੀ ਅਸੀਂ ਨਾ ਉੱਥੇ ਗਏ ਹਾਂ ਆਪਣੇ ਮਾਛੀਵਾੜਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਦਾ ਕੱਚੀ ਪਾਰਕ ਆ, ਉਹਦੇ ਵਿੱਚ ਜਾ ਕੇ ਇੱਦਾਂ ਗੱਡੀ ਖੜ੍ਹੀ ਕਰਕੇ, ਠੀਕ ਹੈ ਜੀ, ਅਸੀਂ ਜਗ੍ਹਾ ਦੇਖਣ ਲਈ ਚਲੇ ਗਏ।
ਹਾਂ, ਅੱਛਾ ਹੂੰ
ਜਗ੍ਹਾ ਦੇਖਣ ਗਏ ਤਾਂ ਜਦੋਂ ਜਗ੍ਹਾ ਦੁਕਾਨ ਲਾਣੀ ਸੀਗੀ ਉੱਥੇ ਜੀ, ਠੀਕ ਹੈ ਜੀ।
ਮਤਲਬ ਤੁਸੀਂ ਦੁਕਾਨ ਲਾਣੀ ਸੀ? ਹੂੰ
ਜਗ੍ਹਾ ਦੇਖਣ ਲਈ ਜਦੋਂ ਗਏ, ਜਗ੍ਹਾ ਦੇਖ ਲਈ ਤਾਂ ਦੇਖ ਕੇ ਅਸੀਂ ਦੁਬਾਰਾ ਵਾਪਸ ਆਏ ਹਾਂ। ਦੋ ਬੰਦੇ ਸਾਡੇ ਪਹਿਲਾਂ ਗੱਡੀ ਦੇ ਕੋਲ ਖੜ੍ਹੇ ਸੀਗੇ, ਉਹਨਾਂ ਨੂੰ ਵੀ ਨਾਲ ਲੈ ਗਏ ਵੀ ਆ ਜਾਓ ਤੁਸੀਂ ਵੀ ਪਸੰਦ ਕਰ ਲਓ ਵੀ ਆਹ ਠੀਕ ਹੈ ਇੱਥੇ ਲਾ ਲਈ।
ਗੱਡੀ ਲੌਕ ਕੀਤੀ ਸੀ?
ਗੱਡੀ ਲੌਕ ਸੀ, ਚਾਬੀਆਂ ਮੇਰੇ ਕੋਲ ਹੈ, ਹਾਲੇ ਵੀ ਮੇਰੀ ਜੇਬੀ ਦੇ ਵਿੱਚ ਹੀ ਆ।
ਅੱਛਾ,
ਚਾਬੀਆਂ ਤਾਂ ਹਾਲੇ ਵੀ ਮੇਰੀ ਜੇਬ ਦੇ ਵਿੱਚ ਹੈ ਜੀ।
ਹੂੰ
ਅਤੇ
ਗੱਡੀ ਦਾ ਕਲਰ ਕਿਹੜਾ ਸੀ ਜੀ?
ਆਪਣੇ ਗੱਡੀ ਦਾ ਚਿੱਟਾ ਰੰਗ ਹੈ ਜੀ।
ਚਿੱਟਾ ਰੰਗ। ਆ ਮਹਿੰਦਰਾ ਮੈਕਸਿਮੋ ਗੱਡੀ ਦੀ ਚਾਬੀ ਹੈ ਜੀ।
ਆਹ ਚਾਬੀ ਹੈ ਜੀ, ਚਾਬੀ ਪਈ ਹੈ।
ਮੇਰਾ ਖਿਆਲ ਹਲੇ ਕਿਸ਼ਤਾਂ ਵੀ ਨਹੀਂ ਪੂਰੀਆਂ ਦਿੱਤੀਆਂ ਹੋਣੀਆਂ।
ਸੈਕਿੰਡ ਹੈਂਡ ਗੱਡੀ ਸੀਗੀ ਜਿੱਦਾਂ ਜਾਣੀ ਕਿ ਜੀ, ਠੀਕ ਹੈ ਜੀ। ਆਪਣੇ ਥੋੜ੍ਹੇ ਬਹੁਤ ਰਹਿੰਦੇ ਆ ਪੈਸੇ, ਥੋੜ੍ਹੇ ਬਹੁਤ ਦੇ ਵੀ ਦਿੱਤੇ ਸੀਗੇ ਜਿੱਦਾਂ ਜਾਣੀ ਕਿ ਜੀ, ਕਿਉਂਕਿ ਵਿਆਜ ਦੇ ਉੱਤੇ ਫੜ ਕੇ ਪੈਸੇ ਲਈ ਸੀਗੀ ਗੱਡੀ।
ਹੂੰ ਹਾਂ, ਚਲੋ ਉਹ ਵੀ ਤਾਂ ਕਿਸ਼ਤ ਜਾਣੀ ਆ।
ਹਾਂਜੀ, ਉਹ ਕਿਸ ਤਰ੍ਹਾਂ ਰਹਿੰਦੀਆਂ ਸੀ। ਅਤੇ ਉਹ ਜਦੋਂ ਅਸੀਂ ਦੁਬਾਰਾ ਆ ਕੇ ਨਾ ਮੁੰਡਿਆਂ ਨੂੰ ਨਾਲ ਲੈ ਕੇ ਦੋ ਜਣਿਆਂ ਨੂੰ ਹੋਰ ਜਗ੍ਹਾ ਦੇਖਣ ਗਏ ਹਾਂ, ਜਗ੍ਹਾ ਪਸੰਦ ਆ ਗਈ। ਦੋ ਜਣਿਆਂ ਨੂੰ ਕਿਹਾ ਵੀ ਤੁਸੀਂ ਦੋ, ਇੱਕ ਬਜ਼ੁਰਗ ਸਾਡੇ ਨਾਲ ਹੋਰ ਸੀਗਾ, ਉਹਨਾਂ ਦੀ ਵੀ ਗੱਡੀ ਨਾਲ ਖੜ੍ਹੀ ਸੀਗੀ। ਅਤੇ ਦੋ ਜਣੇ ਗੱਡੀ ਲੈਣ ਗਏ ਆ, ਮੈਨੂੰ ਮੁੰਡੇ ਦਾ ਫੋਨ ਆਇਆ ਵੀ ਕਹਿੰਦੇ ਇੱਥੇ ਗੱਡੀ ਹੈ ਨਹੀਂ। ਅਸੀਂ ਉਹੀ ਜਾਣੀ ਕਿ ਪੰਜ ਕੁ ਸੱਤ ਕੁ ਮਿੰਟਾਂ ਦੇ ਵਿੱਚ ਵਿੱਚ ਸਾਡੀ ਗੱਡੀ ਚੋਰੀ ਹੋ ਗਈ। ਅਸੀਂ ਲੱਭਣ ਲੱਗ ਪਏ ਆਲੇ ਦੁਆਲੇ, ਠੀਕ ਹੈ ਜੀ।
ਹੂੰ
ਫਿਰ ਜਿਹੜੇ ਬਜ਼ੁਰਗ ਦੀ ਗੱਡੀ ਖੜ੍ਹੀ ਸੀਗੀ ਨਾਲ, ਉਹਦੇ ਵਿੱਚ ਬੈਠ ਕੇ ਅਸੀਂ ਆਪਣੇ ਮਾਛੀਵਾੜਾ ਥਾਣੇ ਗਏ ਹਾਂ।
ਤੇ ਨਾਲ ਕਿਸੇ ਦੀ ਗੱਡੀ ਖੜੀ ਸੀ, ਉਹਨੂੰ ਨਹੀਂ ਪਤਾ ਲੱਗਾ ਕੌਣ ਸੀਗੇ?
ਹਾਂਜੀ, ਨਾਲ ਗੱਡੀ ਖੜ੍ਹੀ ਨਹੀਂ, ਉਹ ਵੀ ਨਾਲ ਹੀ ਸੀਗੇ ਸਾਡੇ ਜੀ, ਜਗ੍ਹਾ ਦੇਖ ਨਾਲ ਹੀ ਸੀਗੇ, ਜਗ੍ਹਾ ਦੇਖਣ ਗਏ।
ਅੱਛਾ, ਉਹ ਵੀ ਤੁਹਾਡੇ ਨਾਲ ਹੀ ਜਗ੍ਹਾ ਦੇਖਣ। ਤੁਹਾਡੀ ਗੱਡੀ 'ਚ ਸਮਾਨ ਕੀ ਕੀ ਸੀ ਤੁਹਾਡਾ?
ਸਾਡੀ ਗੱਡੀ ਦੇ ਵਿੱਚ ਸੀਗੇ ਕੱਪੜੇ ਸੀਗੇ ਜੀ, ਰੈਡੀਮੇਡ ਸੀਗਾ, ਬਾਕੀ ਸਾਡਾ ਹੋਰ ਬਾਰਦਾਨਾ ਹੁੰਦਾ, ਪੈਪਾਂ ਵਗੈਰਾ ਹੋ ਜਾਂਦੀਆਂ, ਡੰਮੀਆਂ ਵਗੈਰਾ, ਸਮਾਨ ਵੀ ਵਿੱਚ ਸਾਰਾ ਸਾਰਾ ਹੀ ਸਮਾਨ ਵਿੱਚ ਹੀ ਸੀਗਾ ਜੀ ਉਹਦੇ, ਪੂਰੀ ਦੀ ਪੂਰੀ ਦੁਕਾਨ ਗਈ ਹੈ ਜੀ।
ਹੂੰ ਮਤਲਬ ਕੱਲੀ ਗੱਡੀ ਨਹੀਂ ਚੱਕ ਹੋਈ, ਉਹਦੇ ਨਾਲ ਸਮਾਨ ਵੀ ਚੱਕ ਹੋ ਗਿਆ ਲੱਖਾਂ ਦਾ, ਦੁਕਾਨ ਪੂਰੀ ਚੱਕ ਹੋ ਗਈ।
ਅਤੇ ਫਿਰ ਅਸੀਂ ਜਦੋਂ ਜਾਣੀ ਕਿ ਉੱਥੇ ਥਾਣੇ ਦੇ ਵਿੱਚ ਗਏ ਹਾਂ, ਥਾਣੇ ਵਾਲਿਆਂ ਨੂੰ ਦੱਸਿਆ, ਥਾਣੇ ਵਾਲਿਆਂ ਨਾਲ ਗੱਲਬਾਤ ਕੀਤੀ, ਠੀਕ ਹੈ ਜੀ। ਉਹਨਾਂ ਨੇ ਜਾਣੀ ਕਿ ਕਿਹਾ ਵੀ ਤੁਹਾਡੀ ਕਿੱਦਾਂ ਕਿੱਦਾਂ, ਉਹਨਾਂ ਨੇ ਪੁੱਛ ਗਿੱਛ ਦੇ ਵਿੱਚ ਜਾਣੀ ਕਿ ਕਾਫੀ ਟਾਈਮ ਲੈ ਲਿਆ। ਅਤੇ ਫਿਰ ਵੀ ਜਾਣੀ ਕਿ ਥੋੜ੍ਹੇ ਚਿਰ ਲਈ ਸਾਡੇ ਨਾਲ ਇੱਕ ਦੋ ਕੁ ਰੌਂਡ ਮਾਰੇ ਉਹਨਾਂ ਨੇ, ਪਰ ਜਾਣੀ ਕਿ ਸਾਰੀ ਰਾਤ ਦੇ ਵਿੱਚ ਦੁਕਾਨਾਂ ਦਕੂਨਾਂ ਬੰਦ ਹੋ ਗਈਆਂ।
ਹਾਂ, ਇਹ ਇੰਪੋਰਟੈਂਟ ਕੁਐਸਚਨ ਹੈ ਕਿ ਰਾਤ ਵੇਲੇ ਚੋਰੀ ਹੋਈ ਕਿ ਦਿਨ ਵੇਲੇ ਹੋਈ ਹੈ?
ਰਾਤ ਵੇਲੇ ਹੋਈ ਸੀ।
ਰਾਤ ਵੇਲੇ ਹੋਈ ਹੈ,
ਹਾਂਜੀ, ਸ਼ਾਮ ਆਪਣੇ ਸ਼ਾਮ ਦੇ ਕੋਈ ਸੱਠ ਛੇ ਪੰਜਾਹ ਦੇ ਵਿੱਚ ਵਿੱਚ ਜਾਣੀ ਕਿ ਗੱਡੀ ਉਹਨਾਂ ਨੇ ਚੋਰੀ ਕਰ ਲਈ ਸੀਗੀ।
ਹਨੇਰਾ ਵੀ ਜਲਦੀ ਹੋ ਜਾਂਦਾ। ਤੇ ਸੀਸੀਟੀਵੀ ਫੁਟੇਜ ਕਢਾਈ ਹੈ?
ਛੇ, ਹਾਂਜੀ ਹਾਂਜੀ ਸੀ, ਉਹ ਵੀ ਕਢਾਈਆਂ ਹੋਈਆਂ ਜੀ।
ਨਾਲ ਦੀ ਨਾਲ ਸਕਰੀਨ ਤੇ ਤੁਸੀਂ ਸੀਸੀਟੀਵੀ ਫੁਟੇਜ ਦੇਖ ਰਹੇ ਹੋ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਸਹਿਯੋਗ ਨਾਲ ਜਿਹੜੀ ਭਾਟੇ ਤੋਂ ਸਕਾਰਪੀਓ ਗੱਡੀ ਚੱਕ ਹੋਈ ਸੀ, ਉਹ ਲੁਧਿਆਣੇ ਤੋਂ ਮਿਲ ਗਈ ਹੈ।
ਪਰ ਹੁਣ ਵੀਰ ਹੋਣਾ ਦੀ ਤੁਸੀਂ ਪੂਰੀ ਗੱਲ ਸੁਣਨੀ ਹੈ, ਕਿਉਂਕਿ ਇਹ ਪੂਰੀ ਤਹਿ ਤੱਕ ਗਏ ਆ। ਜਿੱਥੋਂ ਇਹਨਾਂ ਨੂੰ ਆਈਡੀਆ ਖਤਮ ਹੋ ਗਿਆ, ਉਦੋਂ ਇਹ ਸੋਚਿਆ ਕਿ ਤੁਹਾਡੀ ਕਚਹਿਰੀ 'ਚ ਆ ਜਾਈਏ, ਤੁਹਾਡੇ ਅੱਗੇ ਬੇਨਤੀ ਕਰ ਲਈਏ, ਕਿਉਂਕਿ ਇਹਨਾਂ ਨੇ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਆ। ਗੱਡੀ ਇਹਨਾਂ ਦਾ ਮੰਨਣਾ ਇਹ ਆ ਕਿ ਰਾਹੋਂ ਤੋਂ ਪਹਿਲਾਂ ਪਹਿਲਾਂ ਕਿਤੇ ਗਾਇਬ ਹੋ ਜਾਂਦੀ ਆ। ਉਹ ਤੂੰ ਤੁਸੀਂ ਪੂਰੀ ਡਿਟੇਲ ਦੇ ਦਿਓ, ਜੇ ਕਿਸੇ ਨੂੰ ਨਜ਼ਰ ਆਉਂਦੀ ਆ ਤਾਂ ਫਿਰ ਆਪਾਂ ਅਗਲੀ ਗੱਲ ਕਰਦੇ ਹਾਂ।
ਰਾਹੋਂ ਤੋਂ ਪਹਿਲਾਂ ਪਹਿਲਾਂ ਕਿਤੇ ਗਏ ਅਸੀਂ ਜਿੱਦਾਂ ਜਾਣੀ ਕਿ ਜੀ ਰਾਹੋਂ ਦਾ ਜਿਹੜਾ ਇੱਧਰੋਂ ਪਹਿਲਾ ਪੰਪ ਆਉਂਦਾ ਹੀ ਆ ਨਾ ਜੀ, ਉੱਥੇ ਤੱਕ ਸਾਨੂੰ ਗੱਡੀ ਸ਼ੋਅ ਹੋਈ ਆ।
ਹਾਂ ਹਾਂ
ਉਹਦੇ ਬਾਅਦ ਵਿੱਚ ਅਸੀਂ ਜਿਹੜਾ ਕੋਈ ਮੱਤੇ ਵਾਲਾ ਰੋਡ ਜਾਂ ਜਿੱਦਾਂ ਵੀ ਸਾਨੂੰ ਦੱਸਿਆ ਗਿਆ ਕਿ ਇੱਧਰ ਨੂੰ ਵੀ ਜਾ ਸਕਦੀ ਆ, ਬਲਾਚੌਰ ਰੋਡ ਵੱਲ ਨੂੰ ਵੀ ਜਾ ਸਕਦੀ ਆ, ਕਿਉਂਕਿ ਬਲਾਚੌਰ ਵੱਲ ਨੂੰ ਜਾਣ ਲਈ ਪਿੰਡ ਕਾਫੀ ਪੈ ਜਾਂਦੇ ਆ।
ਹਾਂ
ਠੀਕ ਹੈ ਜੀ, ਉਹਨਾਂ ਪਿੰਡਾਂ ਦੇ ਵਿੱਚ ਸਾਨੂੰ ਕੁਛ ਕੁ ਕੈਮਰੇ ਮਿਲੇ ਆ, ਕੁਛ ਦੇ ਵਿੱਚ ਅਸੀਂ ਦੇਖਿਆ ਯਾਨੀ ਕਿ ਸਿਟੀ ਦੇ ਵਿੱਚ ਗੱਡੀ ਵੜਦੇ ਸਾਨੂੰ ਕਿਸੇ ਵੀ ਕੈਮਰੇ ਵਿੱਚ ਨਜ਼ਰ ਨਹੀਂ ਨਹੀਂ ਵੜਦੇ ਨਜ਼ਰ ਆਈ ਹੈਗੀ ਕਿਤੇ ਵੀ।
ਰਾਹੋਂ ਸਿਟੀ 'ਚ ਨਹੀਂ ਵੜੀ, ਪਹਿਲਾਂ ਹੀ ਗਾਇਬ ਹੋਈ ਆ। ਤਾਂ ਸ਼ੱਕ ਇਹ ਆ ਕਿ ਬਲਾਚੌਰ ਵਾਲੀ ਵੀ ਸਾਈਡ ਜਾ ਸਕਦੇ ਆ, ਜਾਂ ਫਿਰ ਰਾਹੋਂ ਦੇ ਪਿੱਛੇ ਪਿੰਡਾਂ 'ਚ ਕਿਤੇ ਬੰਦੇ ਲੁਕੇ ਹੋਏ ਆ।
ਹਾਂਜੀ ਪਹਿਲੇ ਹਾਂਜੀ ਕਿਤੇ ਵੀ ਯਾਨੀ ਕਿ ਜਦ ਵਾਪਸ ਵੀ ਜਾ ਸਕਦੀ ਹੁਣ ਬਾਰ-ਬਾਰ ਅਸੀਂ ਕਿਸੇ ਵੀ ਯਾਨੀ ਕਿ ਪੈਟਰੋਲ ਪੰਪ ਵਾਲੇ ਨੂੰ ਵੀ ਨਹੀਂ ਤੰਗ ਕਰ ਸਕਦੇ ਹੈਗੇ ਵੀ ਸਾਨੂੰ ਦੁਬਾਰਾ ਕੈਮਰੇ ਦਿਖਾ ਦਿਓ ਜਾਂ ਕਿੱਦਾਂ, ਯਾਨੀ ਕਿ ਅਸੀਂ ਹਾਰ ਗਏ ਸੀਗੇ, ਹੁਣ ਅਸੀਂ ਤੁਹਾਡੇ ਕੋਲ ਆਏ।
ਗੱਡੀ ਦਾ ਨੰਬਰ ਕਿੰਨਾ ਜੀ?
ਗੱਡੀ ਦਾ ਨੰਬਰ ਹੈਗਾ ਜੀ ਪੀ ਬੀ ਜ਼ੀਰੋ ਸੱਤ ਏ ਐਫ ਤੇਈ ਅਠਾਈ
ਹਾਂ, P B zero ਸੱਤ A F
ਤੇਈ ਅਠਾਈ
ਤੇਈ ਅਠਾਈ। ਦੇਖੋ ਸਾਥੀਓ, ਤੁਹਾਡੇ ਅੱਗੇ ਬੇਨਤੀ ਕਰਦੇ ਆ ਜੀ ਕਿ ਵੀਰ ਹੋਣਾ ਨੇ ਬੜੀ ਮਿਹਨਤ ਨਾਲ ਗੱਡੀ ਲਈ ਸੀ, ਸੈਕਿੰਡ ਹੈਂਡ ਕਹਿੰਦੇ ਗੱਡੀ ਲਈ ਆ, ਹਾਲੇ ਵੀ ਜਿਹੜਾ ਵਿਆਜ ਚੱਕਿਆ ਉਹਦੀਆਂ ਕਿਸ਼ਤਾਂ ਵੀ ਜਾਣੀਆਂ ਬਾਕੀ ਆ। ਉਹਦੇ ਨਾਲ ਦੀ ਨਾਲ ਚਲੋ ਇੱਕ ਬੰਦਾ ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਇਹ ਸੋਚ ਕੇ ਜਾਂਦਾ ਕਿ ਥੋੜਾ ਬਹੁਤਾ ਮੁਨਾਫਾ ਆਏਗਾ। ਤੁਹਾਨੂੰ ਪਤਾ ਪਰਿਵਾਰ ਚਲਾਣੇ ਬਹੁਤ ਔਖੇ ਆ, ਬਹੁਤ ਮੁਸ਼ਕਿਲ ਨਾਲ ਬੰਦੇ ਦੇ ਦੋ ਪੈਸੇ ਜੁੜਦੇ ਆ, ਔਰ ਬੰਦੇ ਨੂੰ ਇੱਕ ਹੌਸਲਾ ਹੁੰਦਾ ਕਿ ਚੱਲ ਯਾਰ ਮੇਰੀ ਕੋਈ ਚੀਜ਼ ਬਣ ਗਈ। ਪਰ ਚੋਰ ਨਾ ਸਿਰਫ ਇਹਨਾਂ ਦੀ ਗੱਡੀ ਲੈ ਕੇ ਗਏ, ਨਾਲ ਦੀ ਨਾਲ ਸਾਰੀ ਦੁਕਾਨ ਦਾ ਸਮਾਨ ਵੀ ਚੱਕ ਕੇ ਲੈ ਗਏ ਆ। ਤੁਸੀਂ ਇਹਨਾਂ ਦੇ ਮਨ ਦੀ ਪੀੜ ਸਮਝ ਸਕਦੇ ਹੋ, ਦੁੱਖ ਸਮਝ ਸਕਦੇ ਹੋ। ਤੁਹਾਡੇ ਅੱਗੇ ਮੈਂ ਇਹੀ ਬੇਨਤੀ ਕਰਦਾ, ਤੁਸੀਂ ਆਪਣੇ ਆਲੇ ਦੁਆਲੇ ਜੇ ਦੇਖਦੇ ਹੋ ਕੋਈ ਮਹਿੰਦਰਾ ਮੈਕਸੀਮੋ ਗੱਡੀ ਖੜੀ ਹੈ, ਨੰਬਰ ਭਾਜੀ ਹੁਣੀ ਦੱਸਤਾ P B zero ਸੱਤ
ਸੱਤ ਏ ਐਫ ਤੇਈ ਅਠਾਈ।
A F ਤੇਈ ਅਠਾਈ ਗੱਡੀ ਤੁਹਾਨੂੰ ਕਿਤੇ ਨਜ਼ਰ ਆਉਂਦੀ ਹੈ, ਕੋਈ ਤੁਹਾਨੂੰ ਵੇਚਣ ਦੀ ਗੱਲ ਕਰਦਾ, ਜਾਂ ਜਿਹੜਾ ਇਹਨਾਂ ਨੇ ਸਮਾਨ ਦਾ ਜ਼ਿਕਰ ਕੀਤਾ ਕੋਈ ਤੁਹਾਨੂੰ ਰੈਡੀਮੇਡ ਦਾ ਸਮਾਨ ਅੱਧ ਭਾਅ ਤੇ ਵੇਚਣ ਦੀ ਕੋਸ਼ਿਸ਼ ਕਰਦਾ, ਪਲੀਜ਼ ਪਲੱਸ
ਪਲਾਸਟਿਕ ਦਾ ਸਮਾਨ ਵੀ ਹੈ ਵਿੱਚ, ਠੀਕ ਹੈ ਜੀ।
ਹਾਂ
ਅਤੇ ਆਪਣੇ ਫਿਰ ਉਹਦੇ ਵਿੱਚ ਪੈਪਾਂ ਵਗੈਰਾ, ਡੰਮੀਆਂ ਵਗੈਰਾ, ਯਾਨੀ ਕਿ ਸਾਡਾ ਬਾਰਦਾਨਾ ਮਿਲਾ ਕੇ ਕੋਈ ਸਾਰਾ ਕੁਛ ਮਿਲਾ ਕੇ ਲੱਖ ਖੰਡ ਤੱਕ ਦਾ ਸਾਡਾ ਸਮਾਨ ਸਮਾਨ ਹੀ ਬਣ ਜਾਣਾ ਹੈ।
ਪਰ ਅਸੀਂ ਸਮਝੀਏ ਜੇ ਸਾਨੂੰ ਆਲੇ ਦੁਆਲੇ, ਮੈਂ ਤੁਹਾਡੇ ਅੱਗੇ ਬੇਨਤੀ ਤਾਂ ਕਰਦਾ ਤੁਸੀਂ, ਕਿਉਂਕਿ ਨੱਬੇ ਪਰਸੈਂਟ ਜਿੰਨੀਆਂ ਵੀ ਵੀਡੀਓ ਪਾਈਆਂ ਲੋਕਾਂ ਦੇ ਮਸਲੇ ਤੁਹਾਡੀ ਕਚਹਿਰੀ ਚ ਆਉਣ ਨਾਲ ਹੱਲ ਹੋ ਗਏ। ਜਿਵੇਂ ਮੈਂ ਦੱਸਿਆ ਕਿ ਸਕੋਰਪੀਓ ਜਿਹੜੀ ਭਾਟਾ ਕਲਾ ਤੋਂ ਚੱਕ ਹੋਈ ਸੀ, ਲੁਧਿਆਣੇ ਤੋਂ ਮਿਲ ਗਈ, ਉਹਦੇ ਪਿੱਛੇ ਵੀ ਤੁਹਾਡੀ ਸਹਾਇਤਾ, ਤੁਹਾਡਾ ਸਹਿਯੋਗ ਆ। ਇੱਕ ਵਾਰ ਫਿਰ ਤੋਂ ਤੁਸੀਂ ਕੋਸ਼ਿਸ਼ ਕਰ ਦਿਓ, ਇੱਕ ਵਾਰ ਫਿਰ ਤੋਂ ਆਪਣਾ ਜਾਦੂ ਚਲਾ ਦਿਓ ਤਾਂ ਜੋ ਇਸ ਵੀਰ ਦਾ chota hathi ਵਾਪਸ ਮਿਲ ਸਕੇ ਤੇ ਜਿਹੜਾ ਉਹਦੇ ਵਿੱਚ ਸਮਾਨ ਹੈ ਉਹ ਵੀ ਵਾਪਸ ਮਿਲ ਸਕੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਸਕਰੀਨ ਤੇ ਨਾਲ ਦੀ ਨਾਲ ਤਸਵੀਰਾਂ ਚੱਲ ਰਹੀਆਂ। ਚਲੋ ਅਸੀਂ ਕੋਈ ਬਹੁਤੀ ਵੱਡੀ ਗੱਲ ਤਾਂ ਨਹੀਂ ਕਰਾਂਗੇ, ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਹਿ ਦਿੰਦਾ ਕਿ ਜਿਹੜਾ ਸਾਨੂੰ ਇਤਲਾਹ ਕਰੂਗਾ ਪੀ ਬੀ ਬੱਤੀ Nawanshahr ਚੈਨਲ ਵੱਲੋਂ ਉਹਨੂੰ ਗੁਪਤ ਜਿਹੜਾ ਆ ਇਨਾਮ ਦਿੱਤਾ ਜਾਊਗਾ। ਹਾਲਾਂਕਿ ਮਦਦ ਦਾ ਕੋਈ ਇਨਾਮ ਨਹੀਂ ਹੁੰਦਾ, ਅਣਮੁੱਲੀ ਹੁੰਦੀ ਹੈ ਮਦਦ, ਪਰ ਫਿਰ ਵੀ ਤੁਸੀਂ ਵੀਰ ਦੀ ਮਦਦ ਕਰਦੇ ਤਾਂ ਅਸੀਂ ਆਪਣੇ ਵੱਲੋਂ ਕੁਝ ਗੁਪਤ ਇਨਾਮ ਜਿਹੜਾ ਆ ਉਹ ਜ਼ਰੂਰ ਜਿਹੜਾ ਇਤਲਾਹ ਬੰਦਾ ਕਰੂਗਾ ਉਹਨੂੰ ਦੇਵਾਂਗੇ। ਠੀਕ ਹੈ ਬਾਈ ਜੀ।
ਕੁਛ ਕਹਿਣਾ ਚਾਹੋ ਤੁਸੀਂ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਾਹਠ ਅਠਾਹਠ ਦੋ ਸੌ ਬਾਹਠ,
ਹਾਂ, ਅਠਾਨਵੇਂ ਸੱਤ ਸੌ ਇਕਾਹਠ
ਅਠਾਹਠ ਦੋ ਬਾਹਠ। ਠੀਕ ਹੈ ਜੀ। ਉਹਦੇ ਉੱਤੇ ਨਾ ਨੀਲੇ ਰੰਗ ਦੀ ਤਰਪਾਲ ਬੰਨੀ ਹੋਈ ਆ। ਠੀਕ ਹੈ ਜੀ। ਮੋਹਰੇ ਉਹਦੇ ਉੱਪਰ ਵੀ ਤਰਪਾਲ ਪਈ ਹੋਣੀ ਇੱਕ ਹਰੇ ਰੰਗ ਦੀ, ਸਪੀਕਰ ਵੀ ਲੱਗਾ ਹੋਇਆ ਜਿਵੇਂ ਫੇਰੀ ਵਾਲਿਆਂ ਨੇ ਲਾਇਆ ਹੁੰਦਾ, ਕਿਉਂਕਿ ਵਿੱਚ ਫੇਰੀ ਦਾ ਵੀ ਕੰਮ ਕਰਦੇ ਰਹੇ ਹਾਂ ਅਸੀਂ। ਬਾਕੀ ਵਿੱਚ ਜਿੱਦਾਂ ਜਾਣੀ ਕਿ ਚਿੱਟੇ ਰੰਗ ਦੀ ਹੈਗੀ ਹੈਗੀ ਹੈ। ਠੀਕ ਹੈ ਜੀ। ਨੰਬਰ ਨੰਬਰ ਸਾਰਾ ਕੁਛ ਯਾਨੀ ਕਿ ਜੋ ਵੀ ਅਸਰ ਆਰ ਸੀ ਸਭ ਕੁਛ ਵਿੱਚ ਹੀ ਆ ਜੀ ਉਹਦੇ, ਕਾਗਜ਼ ਪੱਤਰ ਜੋ ਆ ਸਾਰਾ ਕੁਛ ਵਿੱਚ ਹੀ ਆ ਉਹਦੇ ਜੀ।
ਆਰ ਸੀ ਵਿੱਚ ਸੀ। ਚਲੋ ਉਮੀਦ ਕਰਦੇ ਆ ਵਾਹਿਗੁਰੂ ਕਿਰਪਾ ਕਰਨਗੇ, ਬਾਈ ਦੀ ਅੱਖਾਂ ਵਿੱਚ ਮੋਇਸਚਰ ਆ ਗਿਆ, ਕਿਉਂਕਿ ਜਿੱਦੇ ਦਾ ਦਿਨ ਡੁੱਬਦਾ ਨਾ ਉਦੋਂ ਤਾਂ ਬੰਦੇ ਦੀ ਉਮੀਦ ਵੀ ਡੁੱਬੀ ਜਾਂਦੀ ਆ ਕਿ ਪਤਾ ਨਹੀਂ ਕੀ ਬਣਨਾ। ਦੇਖੋ ਮਸੀ ਤਾਂ ਕੰਮ ਸ਼ੁਰੂ ਹੁੰਦੇ ਆ, ਮਸੀ ਤਾਂ ਬੰਦਾ ਪੈਰਾਂ ਤੇ ਆਉਂਦਾ, ਪਰ ਜਿਹੜੇ ਚੋਰ ਆ ਉਹਨਾਂ ਨੂੰ ਬਿਲਕੁਲ ਤਰਸ ਨਹੀਂ ਆਉਂਦਾ। ਪਰ ਮੈਂ ਪਹਿਲਾਂ ਵੀ ਬਹੁਤ ਵੀਡੀਓ 'ਚ ਕਹਿ ਚੁੱਕਾ, ਕਰਨੀਆਂ ਭਰਨੀਆਂ ਸਭ ਇੱਥੇ ਹੀ ਆ। ਜੇ ਜ਼ਮੀਰ ਜਾਗਦੀ ਆ ਤਾਂ ਬਾਈ ਨੂੰ ਜ਼ਰੂਰ ਇਤਲਾਹ ਕਰ ਦਿਓ। ਔਰ ਤੁਹਾਡੇ ਅੱਗੇ ਫਿਰ ਤੋਂ ਬੇਨਤੀ, ਤੁਸੀਂ ਜਾਦੂ ਕਰ ਦਿੰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀ ਸਹਾਇਤਾ ਕਰਨੀ ਆ। ਨੰਬਰ ਤੁਹਾਨੂੰ ਦੱਸ ਦਿੱਤਾ, ਸਕਰੀਨ ਤੇ ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਨਜ਼ਰ ਆ ਰਹੀਆਂ ਆ ਮਹਿੰਦਰਾ ਮੈਕਸੀਮੋ ਗੱਡੀ ਦੀਆਂ। ਨੰਬਰ ਅਸੀਂ ਕੈਪਸ਼ਨ 'ਚ ਪਾ ਦਾਂਗੇ, ਮੇਰਾ ਨੰਬਰ ਵੀ ਤੁਹਾਡੇ ਕੋਲ ਹੈ। ਔਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮਦਦ ਦੀ ਕੋਈ ਕੀਮਤ ਨਹੀਂ ਹੁੰਦੀ, ਪਰ ਫਿਰ ਵੀ ਗੁਪਤ ਇਨਾਮ ਜਿਹੜਾ ਜ਼ਰੂਰ ਦਿੱਤਾ ਜਾਵੇਗਾ, ਵੀਰ ਦੀ ਆਪਾਂ ਮਦਦ ਕਰਨੀ। ਬਹੁਤ ਬਹੁਤ ਸ਼ੁਕਰੀਆ।